Punjab ਸਰਕਾਰ ਨੂੰ ਲੈ ਕੇ ਜੋ ਵੱਡੀ ਖਬਰ ਆ ਰਹੀ ਹੈ, Punjab ਸਰਕਾਰ ਦੇ ਵਿੱਚ ਮੰਤਰੀਆਂ ਦੀ ਛੁੱਟੀ ਹੋ ਸਕਦੀ ਹੈ, ਬਦਲੇ ਜਾਣਗੇ ਮੰਤਰੀ, ਕਈਆਂ ਨੂੰ ਜਿਹੜਾ ਕਿ ਬਦਲ ਕੇ ਵਿਭਾਗ ਦਿੱਤੇ ਜਾ ਸਕਦੇ ਨੇ ਤੇ ਕਈਆਂ ਦੀ ਛੁੱਟੀ ਕੀਤੀ ਜਾ ਸਕਦੀ ਹੈ। ਜੋ ਮੰਤਰੀਆਂ ਦੀ ਕਾਰਗੁਜ਼ਾਰੀ ਠੀਕ ਨਹੀਂ ਚੱਲ ਰਹੀ, ਉਹਨਾਂ ਦੀ ਕਾਰਗੁਜ਼ਾਰੀ ਨੂੰ ਲੈ ਕੇ ਮੁੱਖ ਮੰਤਰੀ ਉਹਨਾਂ ਦੀ ਛੁੱਟੀ ਕਰਵਾ ਸਕਦੇ ਨੇ। ਸੋ ਕਿਹੜੇ ਕਿਹੜੇ ਮੰਤਰੀ ਜਿਨ੍ਹਾਂ ਦੇ ਅਹੁਦੇ ਬਦਲੇ ਜਾਣਗੇ ਤੇ ਕਿਹੜੇ ਮੰਤਰੀਆਂ ਦੀ ਜਿਹੜੀ ਛੁੱਟੀ ਹੋਣ ਜਾ ਰਹੀ ਹੈ, ਸੋ ਤੁਸੀਂ ਜੁੜੇ ਹੋ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। Punjab ਦੀ ਸਿਆਸਤ ਨੂੰ ਲੈ ਕੇ ਲੋਕ ਸਭਾ ਚੋਣਾਂ ਤੋਂ ਬਾਅਦ ਜੋ ਕਿਆਸ ਲਾਏ ਜਾ ਰਹੇ ਨੇ, ਜੋ ਚਰਚਾਵਾਂ ਚੱਲ ਰਹੀਆਂ ਨੇ ਕਿ Punjab ਦੇ ਮੰਤਰੀ ਮੰਡਲ ਵਿੱਚ ਫੇਰ ਬਦਲ ਹੋਣ ਹੋਵੇਗਾ। ਜਿਮਨੀ ਚੋਣ ਆ ਜਾਂਦੀ ਹੈ, ਜਿਮਨੀ ਚੋਣ ਕਰਕੇ ਰੁਕ ਗਿਆ, ਲੇਕਿਨ ਜਿਮਨੀ ਚੋਣ ਜਿਹੜੀ ਹੁਣ ਖਤਮ ਹੋ ਗਈ ਹੈ, ਤੇਰਾਂ ਜੁਲਾਈ ਨੂੰ ਰਿਜ਼ਲਟ ਆ ਜਾਏਗਾ। ਤੇਰਾਂ ਜੁਲਾਈ ਤੋਂ ਬਾਅਦ Punjab ਦੀ ਸਿਆਸਤ ਦੇ ਵਿੱਚ ਉਥਲ ਪੁਥਲ ਵੇਖਣ ਨੂੰ ਮਿਲੇਗੀ। ਜੋ ਮੁੱਖ ਮੰਤਰੀ ਭਗਵੰਤ ਮਾਨ, ਜਿਨ੍ਹਾਂ ਵੱਲੋਂ ਇਹ ਪਹਿਲਾਂ ਵੀ ਹਲਕਾ ਵਾਈਜ਼ ਆਪਣੇ ਹਲਕਾ ਵਿਧਾਇਕਾਂ ਨਾਲ ਤੇ ਉਮੀਦਵਾਰਾਂ ਨੂੰ ਬੁਲਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਸੀ, ਉਹਨਾਂ ਮੀਟਿੰਗਾਂ ਦੇ ਵਿੱਚ ਇਹੀ ਸਿੱਟਾ ਨਿਕਲਿਆ ਹੈ ਕਿ ਕਿਹੜਾ ਉਮੀਦਵਾਰ ਜਿਸ ਦੇ ਹਲਕੇ ਦੇ ਵਿੱਚੋਂ ਹਾਰ ਗਿਆ ਹੈ, ਉਸ ਨੂੰ ਜਿਹੜੀ ਵੋਟ ਘੱਟ ਕਿਉਂ ਮਿਲੀ ਹੈ, ਉਸ ਦੀ ਕਾਰਗੁਜ਼ਾਰੀ ਦੇ ਉੱਪਰ ਜਿਹੜਾ ਕਿ ਸਵਾਲ ਉੱਠੇ ਨੇ, ਸੋ ਉਸ ਨੂੰ ਜਿਹੜਾ ਕਿ ਉਹਦੀ ਛੁੱਟੀ ਕਰਵਾ ਸਕਦੇ ਨੇ ਮੁੱਖ ਮੰਤਰੀ ਭਗਵੰਤ ਮਾਨ। ਸੋ ਦਿੱਲੀ ਦੀ ਜਿਹੜੀ ਲੀਡਰਸ਼ਿਪ ਹੈ, ਉਹ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਲੈ ਕੇ ਚਿੰਤਤ ਹੈ ਕਿ Punjab ਦੇ ਵਿੱਚ ਲੋਕ ਸਭਾ ਚੋਣਾਂ ਹਾਰਨ ਜਾਣ ਤੋਂ ਬਾਅਦ Punjab ਦੀ ਸਿਆਸਤ ਵਿੱਚ ਜਿਹੜਾ ਕਿ ਵੱਡਾ ਫੇਰ ਬਦਲ ਹੋਣਾ ਸੀ, ਜਿਮਨੀ ਚੋਣ ਕਰਕੇ ਰੁਕ ਗਿਆ, ਜੋ ਹੁਣ ਬਹੁਤ ਜਲਦੀ ਇਹ ਫੇਰ ਬਦਲ ਹੋਵੇਗਾ। ਸੰਦੀਪ ਪਾਠਕ, ਜੋ ਕੇਜਰੀਵਾਲ ਨੇ ਸਾਰੀ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੋਈ ਹੈ Punjab ਦੀ, ਸੰਦੀਪ ਪਾਠਕ ਨੇ ਇੱਕ ਇੱਕ ਵਿਧਾਇਕ ਨੂੰ, ਦੋ ਦੋ ਵਿਧਾਇਕਾਂ ਨੂੰ ਬੁਲਾ ਕੇ ਸਾਰੇ Punjab ਦੀ ਸਥਿਤੀ ਜਿਹੜੀ ਕਿ ਉਹਦੇ ਬਾਰੇ ਜਾਇਜ਼ਾ ਲੈ ਰਹੇ ਨੇ। ਸੋ ਪਿੱਛੇ ਜੇ ਵਿਧਾਨ ਸਭਾ ਦਾ ਸਪੀਕਰ ਕਰਤਾਰ ਸਿੰਘ ਸੰਧਵਾਂ, ਉਹਨਾਂ ਦੇ ਨਾਲ ਕੁਝ ਵਿਧਾਇਕ ਜਿਹੜੇ ਜਾ ਕੇ ਆਏ ਨੇ ਸੰਦੀਪ ਪਾਠਕ ਦੇ ਕੋਲ, ਉਹਨਾਂ ਨਾਲ ਮੁਲਾਕਾਤ ਵੀ ਹੋਈ ਹੈ। ਅਰਵਿੰਦ ਕੇਜਰੀਵਾਲ ਕੋਲ ਸਿਰਫ ਭਗਵੰਤ ਮਾਨ ਇਕੱਲੇ ਜਾ ਸਕਦੇ ਨੇ, ਹੋਰ ਕੋਈ ਉਹਨਾਂ ਨਾਲ ਮੁਲਾਕਾਤ ਨਹੀਂ ਕਰ ਸਕਦਾ ਕਿਉਂਕਿ ਉਹ ਜੇਲ੍ਹ ਦੇ ਵਿੱਚ ਨੇ। ਜੇਕਰ ਉਹ ਜੇਲ੍ਹ 'ਚ ਨਾ ਹੁੰਦੇ ਤਾਂ ਹੁਣ ਨੂੰ ਸਾਰਾ ਕੁਝ ਜਿਹੜਾ ਕਿ ਇਹ ਕਲੀਅਰ ਸਥਿਤੀ ਹੋ ਜਾਣੀ ਸੀ, Punjab ਦੀ ਸਿਆਸਤ ਦੇ ਵਿੱਚ ਨਵੇਂ ਮੰਤਰੀ ਆ ਜਾਣੇ ਸੀ। ਲੇਕਿਨ ਕੇਜਰੀਵਾਲ ਦਾ ਜੇਲ੍ਹ ਵਿੱਚ ਹੋਣ ਕਰਕੇ ਥੋੜ੍ਹਾ ਜਿਹਾ ਰੁਕਿਆ ਜ਼ਰੂਰ ਹੋਇਆ, ਕਿਉਂਕਿ ਕੇਜਰੀਵਾਲ ਦੇ ਕੋਲ ਜਿਹੜੀ Punjab ਦੀ ਸਥਿਤੀ ਦੱਸਣ ਵਾਸਤੇ ਹੋਰ ਕੋਈ ਜਾ ਨਹੀਂ ਸਕਦਾ, ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਨਾਲ ਮੁਲਾਕਾਤ ਕਰ ਸਕਦੇ ਨੇ ਤੇ ਮੁੱਖ ਮੰਤਰੀ ਭਗਵੰਤ ਮਾਨ ਜਿਹੜੇ ਇਹ ਨਹੀਂ ਚਾਹੁੰਦੇ ਕਿ ਮੇਰਾ ਕੱਦ ਘਟੇ Punjab ਦੇ ਵਿੱਚ। ਸੋ ਇਸ ਕਰਕੇ ਮੁੱਖ ਮੰਤਰੀ ਤਾਂ ਜਿਹੜਾ ਕਿ ਆਪਣੇ ਪੋਜ਼ੀਟਿਵ ਰਿਪੋਰਟ ਹੀ ਦੇ ਰਹੇ ਨੇ ਜਾ ਕੇ, ਲੇਕਿਨ ਜੋ ਹੁਣ ਸੰਦੀਪ ਪਾਠਕ ਵੱਲੋਂ ਰਿਪੋਰਟ ਜਾਣੀ ਹੈ, ਉਹਦੇ ਨਾਲ ਜਿਹੜਾ ਕਿ ਵੱਡਾ ਫੇਰਬਦਲ ਹੋਣਾ ਹੈ, ਜੋ ਸੰਦੀਪ ਪਾਠਕ ਸਾਰੀ ਜਿਹੜੀ ਜਾਣਕਾਰੀ ਇਕੱਠੀ ਕਰ ਰਹੇ ਨੇ। ਜਲੰਧਰ ਦੀ ਜਿਮਨੀ ਚੋਣ ਦੀ ਸਭ ਤੋਂ ਵੱਡੀ ਜਿਹੜੀ ਹੈ ਇਹਦੇ ਤੇ ਟਿਕੀ ਹੋਈ ਹੈ। ਜੇਕਰ ਜਲੰਧਰ ਦੀ ਜਿਮਨੀ ਚੋਣ ਆਮ ਆਦਮੀ ਜਿੱਤਦਾ ਤਾਂ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਦਾ ਕੱਦ ਜਿਹੜਾ ਕਿ ਥੋੜ੍ਹਾ ਜਿਹਾ ਵੱਧ ਸਕਦਾ ਹੈ। ਜੇਕਰ ਜਿਮਨੀ ਚੋਣ ਹਾਰ ਜਾਂਦੀ ਹੈ ਤਾਂ ਫਿਰ ਮੁੱਖ ਮੰਤਰੀ ਦਾ ਕੱਦ ਬਿਲਕੁਲ ਨੀਚੇ ਚਲਾ ਜਾਏਗਾ ਔਰ ਫਿਰ ਜਿਹੜਾ ਕਿ ਇੱਥੇ ਸੀ ਐਮ ਵੀ ਬਦਲਣ ਦੀ ਸੰਭਾਵਨਾ ਹੋ ਸਕਦੀ ਹੈ, ਜੋ ਵੱਡੇ ਕਿਆਸ ਲਾਏ ਜਾ ਰਹੇ ਨੇ। ਸੋ ਸਭ ਤੋਂ ਪਹਿਲਾਂ ਜਿਹੜੇ ਮੰਤਰੀ ਬਦਲੇ ਜਾਣੇ ਨੇ, ਜੋ ਸਾਡੀ ਨਿੱਜੀ ਰਿਪੋਰਟ ਹੈ ਜਾਂ ਹੋਰ ਜਿਹੜੇ ਪੱਤਰਕਾਰਾਂ ਦੀ ਜਿਹੜੀ ਰਿਪੋਰਟ ਹੈ, ਉਹਨਾਂ ਵਿੱਚ ਇਹੀ ਕਿਆਸ ਨੇ ਔਰ ਜਿਹੜੀ ਚਰਚਾਵਾਂ ਨੇ ਕਿ ਜਿਹੜੇ ਲੋਕ ਸਭਾ ਚੋਣਾਂ ਲੜੇ ਮੌਜੂਦਾ ਮੰਤਰੀ, ਉਹਨਾਂ ਨੂੰ ਜਿਹੜਾ ਕਿ ਉਹਨਾਂ ਦੀ ਕਾਰਗੁਜ਼ਾਰੀ ਨੂੰ ਵੇਖ ਕੇ ਉਹਨਾਂ ਦੀ ਜਿਹੜੀ ਹਾਰ ਹੋਈ ਹੈ, ਉਹਨਾਂ ਦੇ ਹਲਕਿਆਂ ਦੇ ਵਿੱਚੋਂ ਵੀ ਉਹਨਾਂ ਦੇ ਅਹੁਦੇ ਜਿਹੜੇ ਉਹਨਾਂ ਕੋਲੋਂ ਮੰਤਰੀ ਪਦ ਜਿਹੜਾ ਵਾਪਸ ਲਿਆ ਜਾ ਸਕਦਾ ਜਾਂ ਕਈਆਂ ਦੇ ਅਹੁਦੇ ਬਦਲੇ ਜਾ ਸਕਦੇ ਨੇ। ਸਭ ਤੋਂ ਪਹਿਲਾਂ ਜਿਹੜਾ ਕਿ ਬਠਿੰਡਾ ਲੋਕ ਸਭਾ ਹਲਕੇ ਤੋਂ ਚੋਣ ਲੜੇ ਗੁਰਮੀਤ ਸਿੰਘ ਖੂਡੀਆਂ ਖੇਤੀਬਾੜੀ ਮੰਤਰੀ ਨੇ, ਉਹਨਾਂ ਦੇ ਉੱਪਰ ਜਿਹੜਾ ਕਿ ਚਰਚਾ ਛਿੜੀ ਹੋਈ ਕਿ ਗੁਰਮੀਤ ਸਿੰਘ ਖੂਡੀਆਂ ਨੂੰ ਮੰਤਰੀ ਪਦ ਤੋਂ ਹਟਾਇਆ ਜਾ ਸਕਦਾ ਹੈ, ਕਿਉਂਕਿ ਨਵੀਂ ਘਟਨਾ ਵੀ ਵਾਪਰ ਗਈ ਹੈ ਜੋ ਤੀਹ ਜੂਨ ਨੂੰ ਇੱਕ ਖੇਤੀਬਾੜੀ ਮਹਿਕਮੇ ਦਾ ਹੀ ਪੇਪਰ ਹੁੰਦਾ ਔਰ ਪੇਪਰ ਲੀਕ ਹੋ ਜਾਂਦਾ ਹੈ। ਉਹ ਪੇਪਰ ਜਿਹੜਾ ਲੀਕ ਹੁੰਦਾ ਹੈ, ਉਸ ਨੂੰ ਲੈ ਕੇ ਵੀ ਜਿਹੜਾ ਕਿ ਚਰਚਾ ਛਿੜੀ ਹੋਈ ਕਿ ਖੇਤੀਬਾੜੀ ਮੰਤਰੀ ਦੇ ਮਹਿਕਮੇ ਵਿੱਚੋਂ ਹੀ ਜੋ ਕਿ ਅਸਾਮੀਆਂ ਸੀ ਦੋ ਸੌ, ਉਹਨਾਂ ਨੂੰ ਭਰਨ ਵਾਸਤੇ ਦੋ ਹਜ਼ਾਰ ਬਾਈ ਦੇ ਵਿੱਚ ਇਸ਼ਤਿਹਾਰ ਦਿੱਤਾ ਗਿਆ ਸੀ। ਉਸ ਤੋਂ ਬਾਅਦ ਦੋ ਹਜ਼ਾਰ ਚੌਵੀ ਦੇ ਵਿੱਚ ਪੇਪਰ ਲਿੱਤਾ ਜਾਂਦਾ ਹੈ। ਦੋ ਸਾਲ ਬਾਅਦ ਪੇਪਰ ਲੈਣਾ, ਫਿਰ ਉਹ ਵੀ ਪੇਪਰ ਦਾ ਜਿਹੜਾ ਲੀਕ ਆਊਟ ਹੋ ਜਾਣਾ ਔਰ ਇਹ ਮਹਿਕਮੇ ਦੇ ਉੱਪਰ ਜਿਹੜਾ ਖੇਤੀਬਾੜੀ ਦਾ ਮਹਿਕਮਾ, ਉਹਦੇ ਉੱਪਰ ਜਿਹੜਾ ਸਵਾਲੀਆ ਨਿਸ਼ਾਨ ਲੱਗ ਰਿਹਾ ਹੈ। ਸੋ ਪੇਪਰ ਕਹਿੰਦੇ ਲੀਕ ਵੀ ਹੋਇਆ, ਤੀਹ ਤੋਂ ਪੈਂਤੀ, ਬੱਤੀ ਬੱਤੀ ਲੱਖ ਵਿੱਚ ਪੇਪਰ ਵਿਕਿਆ ਹੈ। ਜਿਹੜੇ ਆਮ ਘਰਾਂ ਦੇ ਬੱਚੇ ਨੇ, ਜਿਨ੍ਹਾਂ ਨੇ ਤਿਆਰੀ ਕਰਕੇ ਜਿਹੜੇ ਇਹ ਪੇਪਰ ਦਿੱਤਾ ਸੀ, ਉਹਨਾਂ ਨੂੰ ਹੁਣ ਇਹ ਪੇਪਰ ਲੈਣਾ ਕੋਈ ਔ ਬਹੁਤ ਔਖਾ ਸੀ, ਜਦੋਂ ਕਿ ਪੇਪਰ ਸ਼ੁਰੂ ਹੋਣ ਤੋਂ ਪਹਿਲਾਂ ਇੱਕ ਘੰਟਾ ਜਿਹੜਾ ਉਹਨਾਂ ਨੂੰ ਫੋਨ ਆਉਣੇ ਸ਼ੁਰੂ ਹੋ ਜਾਂਦੇ ਨੇ ਕਿ ਪੇਪਰ ਜਿਹੜਾ ਤੁਹਾਨੂੰ ਸਾਰਾ ਮਿਲ ਸਕਦਾ ਹੈ ਔਰ ਇੰਨੇ ਪੈਸਿਆਂ 'ਚ। ਸੋ ਇਸ ਗੱਲ ਨੂੰ ਲੈ ਕੇ ਵੀ ਜਿਹੜਾ ਖੇਤੀਬਾੜੀ ਮੰਤਰੀ ਦਾ ਸੁਭਾਵਿਕ ਹੈ ਕਿ ਉਹਨਾਂ ਤੋਂ ਆਪਣਾ ਅਹੁਦਾ ਜਿਹੜਾ ਵਾਪਸ ਲਿਆ ਜਾਵੇਗਾ। ਦੂਸਰਾ, ਪਟਿਆਲਾ ਤੋਂ ਜਿਹੜੇ ਖੇ ਸਿਹਤ ਮੰਤਰੀ ਨੇ ਬਲਬੀਰ ਸਿੰਘ, ਉਹਨਾਂ ਦੇ ਵੀ ਜਿਹੜੀ ਚਰਚਾ ਚੱਲ ਰਹੀ ਕਿ ਬਲਬੀਰ ਸਿੰਘ ਦੀ ਕਾਰਗੁਜ਼ਾਰੀ ਵੀ ਕੁਝ ਠੀਕ ਨਹੀਂ ਹੈ। ਸੋ ਬਲਬੀਰ ਸਿੰਘ ਦਾ ਵੀ ਜਿਹੜਾ ਕਿ ਖੇਤੀ ਉਹਨਾਂ ਕੋਲੋਂ ਵੀ ਜਿਹੜਾ ਕਿ ਮੰਤਰੀ ਪਦ ਵਾਪਸ ਲਿਆ ਜਾ ਸਕਦਾ ਹੈ। ਸੋ ਉਸ ਦੇ ਨਾਲ ਹੀ ਅੱਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੇ ਚੋਣ ਲੜੇ ਕੁਲਦੀਪ ਸਿੰਘ ਧਾਲੀਵਾਲ, ਉਹਨਾਂ ਦਾ ਜਿਹੜਾ ਕਿ ਉਹਨਾਂ ਦੇ ਮੰਤਰੀ ਪਦ ਤੋਂ ਛੁੱਟੀ ਹੋ ਸਕਦੀ। ਕੁਲਦੀਪ ਸਿੰਘ ਧਾਲੀਵਾਲ ਤੋਂ ਜਦੋਂ ਪਹਿਲਾਂ ਪੰਚਾਇਤ ਮੰਤਰੀ ਸੀ, ਉਦੋਂ ਉਹਨਾਂ ਦੇ ਕੋਲੋਂ ਉਹਨਾਂ ਦੀ ਸ਼ਿਕਾਇਤਾਂ ਪਹੁੰਚੀਆਂ ਮੁੱਖ ਮੰਤਰੀ ਸਾਹਿਬ ਕੋਲ ਔਰ ਉਸ ਤੋਂ ਬਾਅਦ ਉਹਨਾਂ ਕੋਲੋਂ ਪੰਚਾਇਤ ਮੰਤਰੀ ਦਾ ਅਹੁਦਾ ਵਾਪਸ ਲੈ ਲਿਆ ਜਾਂਦਾ ਔਰ ਉਹਨਾਂ ਨੂੰ ਐਨ ਆਰ ਆਈ ਮੰਤਰੀ ਬਣਾ ਦਿੱਤਾ ਜਾਂਦਾ। ਲੇਕਿਨ ਉਹਨਾਂ ਦੇ ਐਨ ਆਰ ਆਈ ਮੰਤਰੀ ਬਣਨ 'ਤੇ ਵੀ ਜਿਹੜੀ ਕਿ ਸ਼ਿਕਾਇਤਾਂ ਪਹੁੰਚ ਚੁੱਕੀਆਂ ਨੇ ਮੁੱਖ ਮੰਤਰੀ ਕੋਲ। ਉਹਨਾਂ ਦਾ ਜਿਹੜਾ ਲੋਕ ਸਭਾ ਚੋਣਾਂ ਹਾਰ ਜਾਣਾ ਔਰ ਲੋਕਾਂ ਵੱਲੋਂ ਜਿਹੜੀ ਨਾਰਾਜ਼ਗੀ ਕਿਤੇ ਨਾ ਕਿਤੇ ਜ਼ਾਹਰ ਹੋ ਰਹੀ ਹੈ ਕਿ ਕੁਲਦੀਪ ਸਿੰਘ ਧਾਲੀਵਾਲ ਦੀ ਜਿਹੜੀ ਕਾਰਗੁਜ਼ਾਰੀ ਵੀ ਠੀਕ ਨਹੀਂ ਹੈ। ਉਸ ਦੇ ਨਾਲ ਹੀ ਲਾਲਜੀਤ ਸਿੰਘ ਭੁੱਲਰ ਇਹ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ, ਜਿਹੜਾ ਕਿ ਪੂਰਾ ਲੋਕ ਸਭਾ ਚੋਣਾਂ ਦੇ ਵਿੱਚ ਉਹ ਤਾਂ ਭੁੱਲ ਜਿਹੜਾ ਲਾਲਜੀਤ ਸਿੰਘ ਭੁੱਲਰ ਪੂਰਾ ਛਾਇਆ ਰਿਹਾ, ਕਹਿੰਦੇ ਵੀ ਕਦੇ ਕੋਈ ਬਿਆਨ ਦਿੰਦਾ ਸੀ, ਕਦੇ ਕੋਈ ਬਿਆਨ ਦਿੰਦਾ ਸੀ। ਉਹਦੇ ਬਿਆਨਾਂ ਨੂੰ ਲੈ ਕੇ ਮੁੱਖ ਮੰਤਰੀ ਜਿਹੜਾ ਕਿ ਛੱਛੋ ਪੰਜ ਪੈ ਰਹੇ ਕਿ ਹੁਣ ਕੀ ਕੀਤਾ ਜਾਵੇ, ਉਹਨਾਂ ਦੀ ਟਿਕਟ ਵਾਪਸ ਲਈ ਜਾਵੇ ਜਾਂ ਉਹਨਾਂ ਨੂੰ ਤਾਂ ਬਹੁਤ ਔਖਾ ਹੋਇਆ। ਸੋ ਲਾਲਜੀਤ ਸਿੰਘ ਭੁੱਲਰ, ਜਿਨ੍ਹਾਂ ਕੋਲ ਪੰਚਾਇਤ ਮਹਿਕਮਾ ਹੈ, ਉਹਨਾਂ ਨੂੰ ਲੈ ਕੇ ਜਿਹੜਾ ਕਿ ਹੁਣ ਉਹਨਾਂ ਦੇ ਕ ਮੰਤਰੀ ਪਦ ਜਿਹੜਾ ਕਿ ਵਾਪਸ ਲਿਆ ਜਾ ਸਕਦਾ। ਲਾਲਜੀਤ ਸਿੰਘ ਭੁੱਲਰ ਇੱਕ ਤਾਂ ਵੀ ਪੜ੍ਹੇ ਬਹੁਤ ਘੱਟ ਨੇ, ਇੱਕ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਜਿਹੜਾ ਕਿ ਮੰਤਰੀ ਪੰਚਾਇਤ ਮੰਤਰੀ ਦਾ। ਸੋ ਇਸ ਕਰਕੇ ਲਾਲਜੀਤ ਸਿੰਘ ਭੁੱਲਰ ਦੀ ਤਾਂ ਪਹਿਲੇ ਤੌਰ 'ਤੇ ਹੀ ਛੁੱਟੀ ਹੋ ਜਾਣੀ ਸੀ। ਜਿਨ੍ਹਾਂ ਕੋਲ ਪੰਚਾਇਤ ਮਹਿਕਮਾ ਹੈ, ਉਹਨਾਂ ਨੂੰ ਲੈ ਕੇ ਜਿਹੜਾ ਕਿ ਹੁਣ ਉਹਨਾਂ ਦੇ ਕ ਮੰਤਰੀ ਪਦ ਜਿਹੜਾ ਕਿ ਵਾਪਸ ਲਿਆ ਜਾ ਸਕਦਾ। ਲਾਲਜੀਤ ਸਿੰਘ ਭੁੱਲਰ ਇੱਕ ਤਾਂ ਵੀ ਪੜ੍ਹੇ ਬਹੁਤ ਘੱਟ ਨੇ, ਇੱਕ ਉਹਨਾਂ ਨੂੰ ਨੌਲੇਜ ਨਹੀਂ ਹੈਗੀ ਜਿਹੜਾ ਕਿ ਮੰਤਰੀ ਪੰਚਾਇਤ ਮੰਤਰੀ ਦਾ। ਸੋ ਇਸ ਕਰਕੇ ਲਾਲਜੀਤ ਸਿੰਘ ਭੁੱਲਰ ਦੀ ਤਾਂ ਪਹਿਲੇ ਤੌਰ 'ਤੇ ਹੀ ਛੁੱਟੀ ਹੋ ਜਾਣੀ ਸੀ, ਲੇਕਿਨ ਉਹ ਰੁਕ ਗਏ। ਹੁਣ ਜਿਹੜਾ ਕਿ ਉਹਨਾਂ ਦਾ ਪਹਿਲੇ ਪਹਿਲੀਆਂ ਦੇ ਵਿੱਚ ਹੀ ਜਿਹੜਾ ਕਿ ਉਹਨਾਂ ਦੀ ਛੁੱਟੀ ਹੋ ਸਕਦੀ, ਉਹਨਾਂ ਦੇ ਨਾਂ 'ਤੇ ਨਵਾਂ ਪੰਚਾਇਤ ਮੰਤਰੀ ਲਾਇਆ ਜਾ ਸਕਦਾ ਹੈ। ਸੋ ਉਸ ਦੇ ਨਾਲ ਹੀ ਇੱਕ ਹੋਰ ਬਲਕਾਰ ਸਿੰਘ, ਜਿਹਦੀ ਇੱਕ ਨੀਲੀ ਫਿਲਮ ਰਿਲੀ- ਜਿਹੜੀ ਕਿ ਸੋਸ਼ਲ ਮੀਡੀਆ ਦੇ ਵਿੱਚ ਆਈ ਔਰ ਬਹੁਤ ਥੂ ਥੂ ਹੋਈ ਆਮ ਆਦਮੀ ਸਰਕਾਰ ਦੀ। ਸੋ ਬਲਕਾਰ ਸਿੰਘ ਦਾ ਜਿਹੜਾ ਸਥਾਨਕ ਸਰਕਾਰਾਂ ਬਾਰੇ ਮੰਤਰੀ ਨੇ, ਉਹਨਾਂ ਦਾ ਜਿਹੜਾ ਕਿ ਹੁਣ ਜਿਮਨੀ ਚੋਣ ਵਿੱਚ ਵੀ ਉਹਨਾਂ ਨੂੰ ਜਿਹੜਾ ਕਿ ਕਿਤੇ ਪ੍ਰਚਾਰ ਨਹੀਂ ਕਰਨ ਦਿੱਤਾ ਗਿਆ ਔਰ ਉਹ ਕਹਿੰਦੇ ਉਹਨਾਂ ਦਾ ਤਾਂ ਆਫਿਸ ਹੀ ਖਾਲੀ ਪਿਆ ਹੈ ਸੈਕਟਰੀਏਟ ਦੇ ਵਿੱਚ, ਉਹ ਕਦੇ ਉੱਥੇ ਜਾਂਦੇ ਹੀ ਨਹੀਂ ਕਿਉਂਕਿ ਉਹ ਘਰੋਂ ਹੀ ਕਹਿੰਦੇ ਬਾਹਰ ਨਿਕਲਣੋਂ ਬੰਦ ਹੋ ਗਏ ਨੇ। ਉਹਨਾਂ ਦੀ ਜਿਹੜੀ ਥੂ ਥੂ ਹੋਈ ਔਰ ਆਮ ਆਦਮੀ ਪਾਰਟੀ ਦੀ ਜਿਹੜੇ ਕਿ ਇੰਨਾ ਕਿਰਕਰੀ ਹੋਈ ਹੈ ਉਸ ਬਲਕਾਰ ਸਿੰਘ ਦੇ ਕਰਕੇ ਉਹਨਾਂ ਦਾ ਮਹਿਕਮਾ ਔਰ ਉਹਨਾਂ ਨੂੰ ਤਾਂ ਮੰਤਰੀ ਪਦ ਤੋਂ ਹਟਾ ਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਸਥਾਨਕ ਸਰਕਾਰਾਂ ਬਾਰੇ ਮੰਤਰੀ ਕੋਈ ਚੰਗਾ ਨੌਜਵਾਨ ਪੜ੍ਹਿਆ ਲਿਖਿਆ, ਜਿਹੜਾ ਕਿ ਬਹੁਤ ਹੀ ਅਗਾਂਹ ਵਧੂ ਸੋਚ ਵਾਲਾ ਹੋਵੇ, ਉਹਨੂੰ ਲਗਾਉਣਾ ਚਾਹੁੰਦੇ ਨੇ। ਸੋ ਇਹ ਪੰਜ ਮੰਤਰੀਆਂ ਦੀ ਜਿਹੜੀ ਛੁੱਟੀ ਹੋ ਸਕਦੀ ਹੈ, ਜਿਹੜਾ ਕਿ ਹੁਣ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਮੰਤਰੀ ਮੰਡਲ ਦੇ ਵਿੱਚ ਵੱਡਾ ਫੇਰਬਦਲ ਹੋਵੇਗਾ। ਨਵੇਂ ਮੰਤਰੀ ਬਣ ਜਾਣਗੇ ਜਿਹੜੇ ਪੜ੍ਹੇ ਲਿਖੇ ਹੋਣਗੇ ਔਰ ਨੌਜਵਾਨ ਹੋਣਗੇ, ਜਿਨ੍ਹਾਂ ਨੂੰ Punjab ਦੇ ਪ੍ਰਤੀ ਜਿਹੜਾ ਜਿਨ੍ਹਾਂ ਦੀ ਕਾਰਗੁਜ਼ਾਰੀ ਦੇਖੀ ਜਾ ਰਹੀ ਹੈ ਔਰ ਆਪਣੇ ਹਲਕਿਆਂ ਦੇ ਵਿੱਚ ਜਿਸ ਤਰ੍ਹਾਂ ਉਹਨਾਂ ਦਾ ਕਾਰਗੁਜ਼ਾਰੀ ਰਹੀ ਹੈ, ਉਹ ਹਲਕੇ ਵੀ ਦੇਖੇ ਜਾਣਗੇ ਔਰ ਉਹਨਾਂ ਦਾ ਜਿਹੜਾ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੋਟਾਂ ਨੂੰ ਵੀ ਦੇਖਿਆ ਜਾਵੇਗਾ। ਜਿਵੇਂ ਹੁਣ ਜਲੰਧਰ ਦੀ ਪੱਛਮੀ ਚੋਣ ਜਿਹੜੀ ਹੋਈ ਹੈ, ਜਲੰਧਰ ਪੱਛਮੀ ਦੀ, ਉਹਦੇ ਵਿੱਚ ਜੇ ਮਹਿੰਦਰ ਭਗਤ ਜੇਤੂ ਹੁੰਦੇ ਨੇ ਤਾਂ ਮਹਿੰਦਰ ਭਗਤ ਨੂੰ ਮੰਤਰੀ ਪਦ ਜਿਹੜਾ ਕਿ ਮਿਲ ਸਕਦਾ ਹੈ, ਜੋ ਮੁੱਖ ਮੰਤਰੀ ਭਗਵੰਤ ਮਾਨ ਨੇ ਚੋਣ ਪ੍ਰਚਾਰ 'ਚ ਕਿਹਾ ਸੀ ਜਲੰਧਰ ਵਾਸੀਆਂ ਨੂੰ ਕਿ ਤੁਸੀਂ ਇਸ ਨੂੰ ਵਿਧਾਇਕ ਬਣਾ ਦਿਓ, ਮੰਤਰੀ ਮੈਂ ਬਣਾਵਾਂਗਾ। ਸੋ ਮਹਿੰਦਰ ਭਗਤ ਦੇ ਨਾਂ ਉੱਪਰ ਹੀ ਮੋਹਰ ਲੱਗ ਸਕਦੀ ਹੈ। ਇਸ ਦੇ ਨਾਲ ਹੀ ਹੋਰ ਜਿਹੜੇ ਸੀਨੀਅਰ ਪਹਿਲਾਂ ਆਮ ਆਦਮੀ ਪਾਰਟੀ ਦੇ ਜੇਤੂ ਹੋਏ ਹੋਏ ਨੇ, ਜਿਹੜੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਵਿਰੋਧੀ ਧਿਰ 'ਚ ਬੈਠੇ ਰਹੇ ਨੇ, ਜੇ ਭਾਵੇਂ ਪ੍ਰਿੰਸੀਪਲ ਬੁੱਧਰਾਮ ਹੋਵੇ ਜਾਂ ਬਲਜਿੰਦਰ ਕੌਰ ਹੋਣ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਸੀਨੀਅਰ ਨੇ, ਉਹਨਾਂ ਦਾ ਨਾਮ ਵੀ ਸਾਹਮਣੇ ਆ ਸਕਦਾ ਔਰ ਉਹਨਾਂ ਨੂੰ ਵੀ ਮੰਤਰੀ ਪਦ ਮਿਲ ਸਕਦਾ ਔਰ ਇਹਨਾਂ ਦੀ ਛੁੱਟੀ ਹੋਵੇਗੀ ਪੰਜ ਮੰਤਰੀਆਂ ਦੀ। ਸੋ ਜਿਹੜੀ ਨਵੀਂ ਖਬਰ ਜਿਹੜੀ ਸਿਆਸਤ 'ਤੇ ਜਿਵੇਂ ਕੋਈ ਨਵੀਂ ਆਵੇਗੀ, ਅਸੀਂ ਤੁਹਾਡੇ ਨਾਲ ਨਵੀਂ ਅਪਡੇਟ ਲੈ ਕੇ ਜੁੜਾਂਗੇ ਔਰ ਤੁਸੀਂ ਚੈਨਲ 'ਤੇ ਬਣੇ ਰਹੋ ਔਰ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ।